ਸਰਾਹੰਦ ਨਹਿਰ 'ਚ ਖੜੇ ਆ ਬੰਦ ਆ ਆ ਦੇਖ ਲੋ ਨਿਗਾਹ ਪਾੜ ਦੀ ਆ ਖੜ ਕੇ ਨਹਿਰ ਦੇ ਇੱਕ ਪਾਸੇ ਪੂਰਾ ਇੱਕ ਦਰਿਆ ਕੱਲੀ ਇੰਦਰਾਂ ਗਾਂਧੀ ਨਹਿਰ 'ਚ ਪਾ ਕੇ ਰਾਸਤਾ ਨੂੰ ਦਿੱਤਾ ਜਾ ਰਿਹਾ ਤੇ ਪੰਜਾਬ ਦੀ ਬਰਬਾਦੀ ਦੀਆਂ ਕਹਾਣੀਆਂ ਅੱਜ 18 ਦਿਨ ਹੋ ਗਏ ਬਈ ਸਰਾਹੰਦ ਨਹਿਰ 'ਚ ਖੜੇ ਆ ਬੰਦ ਆ ਸੂਏ ਸੁੱਕੇ ਪਿਆ ਨਹਿਰਾ ਬੰਦ ਆ ਥੱਲੋਂ ਪਾਣੀ ਖਿੱਚੀ ਜਾਂਦੇ ਲੋਕ ਝੋਨਾ ਲਾਈ ਜਾਂਦੇ ਆ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਮੈਂ ਧਰਤੀ ਦੇ ਚੱਪੇ ਚੱਪੇ ਦੇ ਨਹਿਰੀ ਪਾਣੀ ਪਹਚਾਤਾ ਸਾਡੀਆਂ ਨਹਿਰਾਂ ਸਾਲ ਜ 6 6 ਮਹੀਨੇ 4 4 ਮਹੀਨੇ ਬੰਦ ਹੀ ਰਹਿੰਦੀਆਂ ਜਦੋਂ ਪਾਣੀ ਲੋੜ ਆ ਪਾਣੀ ਮਿਲਦਾ ਨਹੀਂ ਬਾਕੀ ਸਾਡਾ ਲੋੜ ਹੀ ਨਹੀਂ ਸਾਡੇ ਮੋਟਰਾਂ ਦੇ ਬਿੱਲ ਮਾਫ ਆ ਆਪਾਂ ਨੂੰ ਕੀ ਲੋੜ ਆ ਨਹਿਰੀ ਪਾਣੀ ਦੀ ਮੰਗ ਕਰਨ ਦੀ ਖਿਆਲ ਹੀ ਛੜਤਾ ਇਸ ਨਹਿਰੀ ਪਾਣੀ ਦਾ ਸਾਡਾ ਪਾਣੀ ਇਹ ਖੋ ਕੇ ਉਹ ਜਾਂਦੀਆਂ ਭਰੀਆਂ ਦਿਖਾਉਂਦੇ ਨੇ ਤੁਹਾਨੂੰ ਉਹ ਵੀ ਨੱਕੋ ਨੱਕ ਭਰੀਆਂ ਜਾਂਦੀਆਂ ਜਿੰਨਾ ਸਾਲ ਚ ਕਦੇ ਬੰਦੀ ਨਹੀਂ ਆਉਂਦੀ ਸਾਰਾ ਸਾਰਾ ਸਾਲਾਂ ਉਤੋਂ ਦੀ ਹੋ ਕੇ ਵਗਦੀਆਂ ਨੇ ਇਹ ਹਾਲਾਤ ਆ ਪੰਜਾਬ ਦੇ ਪਾਣੀ ਦੇ ਜਿਹੜੀ ਹਾਂਕਾਲ ਅੱਜ ਮੱਚੀ ਪਈ ਐ ਬਿਰੋਪੜ ਜ਼ਿਲ੍ਹੇ ਦੇ ਪਿੰਡਾਂ ਚ ਫਤੇਗੜ ਸਾਧ ਜਿਨ੍ਹਾਂ ਦੇ ਪਿੰਡਾਂ ਚ ਪਾਣੀ ਮੁੱਕ ਚੱਲਿਆ ਧਰਤੀ ਹੇਠੋਂ ਹਰ ਸਾਲ ਪਾਣੀ ਡੂੰਗਾ ਹੋ ਜਾਂਦਾ ਆਪਾਂ ਉਧਰਲੇ ਪਾਣੀ ਦਾ ਖਿਆਲ ਕਰਨ ਲੱਗ ਗਏ ਪਾਣੀ ਦਾ ਖਿਆਲ ਛੜਤਾ ਬਾਈ ਕਿਉਂ ਕਿ ਸਾਨੂੰ ਲਾਲਚ ਇਹ ਦੇਤਾ ਵੀ ਤੁਹਾਨੂੰ ਮੋਟਰਾਂ ਦਾ ਬਿੱਲ ਨਹੀਂ ਭਰਨਾ ਪੈਣਾ ਜਿੰਨਾ ਮਰਜ਼ੀ ਪਾਣੀ ਖਿੱਚ ਲਓ ਛੱਲੋ ਆ ਹਾਲਾਤ ਆ ਦੇਖ ਲਓ ਪੰਜਾਬ ਦੇ ਪਾਣੀ ਦੇ ਆ ਸੂਏ ਆ ਦੇਖ ਲੋ ਬੰਦ ਪਏ ਆ ਸਾਰੇ ਸਾਰੇ ਪੰਜਾਬ ਦੀ ਬੰਦ ਪਏ ਆ ਜਦੋਂ ਲੋਡ ਨਹੀਂ ਹੋਣੀ ਵੀ ਹਾਂ ਵੇਲੇ ਉਦੋਂ ਐ ਉਤੋਂ ਦੀ ਪੁੱਛਲ ਨਗੇ ਇਹ ਉਦੋਂ ਲੋਡ ਨਹੀਂ ਉਦੋਂ ਬਾਦੂ ਪਾਣੀ ਇਹਨਾਂ ਚ ਵਗਣਾ ਹੋਏ ਲੋਡ ਆ ਹੁਣੇ ਬੰਦ ਪਏ ਆ ਪੰਜਾਬ ਦੀਆਂ ਨਹਿਰਾਂ ਸੂਏ ਕੱਸੀਆਂ ਸਾਰੇ ਬੰਦ ਪਏ ਆ ਜਦੋਂ ਪਾਣੀ ਦੀ ਲੋਡ ਆ ਪੰਜਾਬ ਨੂੰ ਉਦੋਂ ਨਹੀਂ ਪਾਣੀ ਦਿੱਤਾ ਜਾ ਰਿਹਾ ਜਦੋਂ ਮੀਂਹ ਪੈਣ ਲੱਗ ਕੇ ਉਦੋਂ ਪੂਰੀਆਂ ਭਰੀਆਂ ਵਗਣਗੀਆਂ ਆ ਦੇਖ ਲੋ ਰਾਸਤਾਂ ਨੂੰ ਜਾਂਦੀ ਹੈ ਨਹਿਰ ਆ ਇੰਦਰਾਂ ਗਾਂਧੀ ਨਹਿਰ ਆ ਆ ਦੇਖ ਲੋ ਨਿਗਾਹ ਪਾੜ ਦੀਆ ਖੜ ਕੇ ਨਹਿਰ ਦੇ ਇੱਕ ਪਾਸੇ ਪੂਰਾ ਇੱਕ ਦਰਿਆ ਕੱਲੀ ਇੰਦਰਾਂ ਗਾਂਧੀ ਨਹਿਰ ਚ ਪਾ ਕੇ ਰਾਸਤਾ ਨੂੰ ਦਿੱਤਾ ਜਾ ਰਿਹਾ ਤੇ ਇਹ ਨਹਿਰ ਦੇ ਵਿੱਚ ਕਦੇ ਬੰਦੀ ਨਹੀਂ ਆਉਂਦੀ ਇਹ ਸਾਰਾ ਸਾਲ ਐਂ ਵਗਦੀ ਜਾਂਦੀ ਆ ਇੱਕ ਨਹੀਂ ਤਿੰਨ ਨਹਿਰਾਂ ਜਾਂਦੀਆਂ ਰਾਸਤਾ ਨੂੰ ਭਰ ਕੇ ਐਂ ਕਦੇ ਬੰਦੀ ਨਹੀਂ ਆਉਂਦੀ ਕੀ ਜਿਹੜੇ ਮੈਂ ਗੱਲ ਪੁੱਛਣਾ ਚਾਹੁੰਨਾ ਪੰਜਾਬ ਦੇ ਮੁੱਖ ਮੰਤਰੀ ਤੋਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਤੋਂ ਪੰਜਾਬ ਦੇ ਨਵੇਂ ਬਣੇ ਐਮਪੀਆ ਤੋਂ ਕਿ ਇਹ ਮੁੱਦਾ ਪੰਜਾਬ ਦੀ ਪਾਰਲੀਮੈਂਟ ਦੇ ਵਿੱਚ ਉਹ ਐਮਪੀ ਠਾਉਣਗੇ ਜਿਹੜੇ ਜਿੱਤ ਕੇ ਪੰਜਾਬ ਚ ਗਏ ਆ ਵੀ ਜਿਹੜੀ ਲੁੱਟ ਪੰਜਾਬ ਦੀ 47 ਤੋਂ ਲੈ ਕੇ ਹੋ ਰਹੀ ਆ ਪੰਜਾਬ ਦੇ ਹੇਠੋਂ ਧਰਤੀ ਦੇ ਥੱਲੋਂ ਪਾਣੀ ਮੁੱਕੀ ਜਾਂਦਾ ਅਸੀਂ ਥੱਲੋਂ ਪਾਣੀ ਖਿੱਚੀ ਜਾਂਦੇ ਆ ਆ ਪਾਣੀ ਜਿਹੜਾ ਸਾਡਾ ਸਾਨੂੰ ਇਹ ਬਰਤਨ ਦੀ ਆਗਿਆ ਵੀ ਹੈ ਨਹੀਂ ਇਹਦੇ ਬਾਲਤੀ ਭਰ ਕੇ ਦਿਖਾਓ ਕੁਬਾਲਟੀ ਭਰ ਲੈਣਾ ਇਹੋ ਜੇ ਬਾਲਟੀ ਵੇਖਾ ਚੂਲੀ ਵੀ ਭਰ ਲੈ ਪਾਚਾਦਰ ਦੇ ਹੋ ਜਾਂਦਾ ਆਹ ਲਾਸਤਾ ਮੁੰਜਾਂਦੇ ਨਾ ਪਾਚਾਦਰ ਦੇ ਇੱਕ ਬਾਲਟੀ ਪਾਣੀ ਦੇ ਵਿੱਚੋਂ ਘਰ ਦਈਏ ਇਹ ਪਾਣੀ ਪੰਜਾਬ ਦਾ ਹੈ ਪਾਣੀ ਨਹੀਂ ਪੰਜਾਬ ਦਾ ਖੂਨ ਜਾਂਦਾ ਆਹ ਇੱਕ ਚੀਰ ਕੇ ਪੰਜਾਬ ਦੀ ਧਰਤੀ ਰੁੱਤੋਂ ਨਹੀਂ ਪੰਜਾਬ ਦਾ ਖੂਨ ਜਾ ਰਿਹਾ ਆ ਪੰਜਾਬੀਆਂ ਦੀਆਂ ਨਸਲਾਂ ਦਾ ਆਉਣ ਵਾਲਾ ਦਾ ਖੂਨ ਜਾ ਰਿਹਾ ਬਾਈ ਹੁਣ ਕੀ ਇਹ ਸਾਡੇ ਇੰਡੀਜ ਨੇ ਦਾਗੇ ਪੰਜਾਬ ਦੇ ਲੋਕੋ ਭੇਜਿਆ ਤੁਸੀਂ ਕੀ ਆਵਾਜ਼ ਠਾਉਣਗੇ ਵੀ ਇਹ ਪਾਣੀ ਤੇ ਪੰਜਾਬ ਦਾ ਹੱਕ ਆ ਅੱਜ ਥੱਲੋਂ ਮੁਕਾ ਲੋ ਪਾਣੀ ਠੀਕਾ ਲੋੜ ਹੀ ਨਹੀਂ ਜਿਥੇ ਬੰਦੀ ਨਾਲ ਤੁਹਾਨੂੰ ਵੀ ਅਪੀਲ ਕਰਦਾ ਆ ਮੁੱਦੇ ਰੱਖੋ ਛੜ ਦੇ ਛੋਟੀਆਂ ਛੋਟੀਆਂ ਗੱਲਾਂ ਪਿੱਛੇ ਆਪਾਂ ਲੜਨਾ ਆ ਮੁੱਦਾ ਰੱਖੋ ਸੈਂਟਰ ਨਾਲ ਲੜੋ ਅੜੋ ਜਿੱਥੇ ਆਪਾਂ ਐਮਐਸਪੀ ਦੇ ਪਿੱਛੇ ਲੜਦੇ ਆ ਉੱਥੇ ਆ ਮੁੱਦਾ ਸਭ ਤੋਂ ਗੰਭੀਰ ਆ ਜੇ ਪਾਣੀ ਨਾ ਬਚਿਆ ਪਾਣੀ ਨਾ ਹੋਇਆ ਧਰਤੀ ਬੰਜਰ ਹੋਗੀ ਕਿਹੜੀਆਂ ਫਸਲਾਂ ਹੋਣੀਆਂ ਕਿਹੜੀਆਂ ਐਮਐਸਪੀਆਂ ਅਸੀਂ ਲੈਣੀਆਂ ਨੇ ਕਿਹੜੀਆਂ ਅਗਨਸ ਰੱਖ ਜਾਉਂਦੀਆਂ ਰਹਿਣੀਆਂ ਨੇ ਉਹ ਕੋਈ ਰਹਿਣੇ ਨਹੀਂ ਧਰਤੀ ਤਬਾਹ ਹੋ ਗਈ ਬੰਜਰ ਹੋ ਗਈ ਕੋਈ ਜਉਂਦਾ ਨਹੀਂ ਰਹਿਣਾ ਫਿਰ ਨਾ ਫਸਲ ਤੇ ਨਾ ਨਸਲ ਕੀ ਬਚੂਗਾ ਇੱਥੇ ਸੋ ਜਿਹੜੀ ਗੱਲ ਤੇ ਲੜਨ ਦੀ ਲੋੜ ਆ ਪੰਜਾਬ ਦੇ ਲੋਕੋ ਬੜੇ ਜਿੰਦ ਦੇ ਕਲਪ ਦੇ ਫਿਰਦੇ ਆ ਓਏ ਅੱਜ ਦੀ ਸਵਾਰ ਹੈ ਕਈ ਫੁੱਟ ਪਾਣੀ 15 ਫੁੱਟ ਪਾਣੀ ਥੱਲੇ ਵਗਿਆ ਇਸ ਸਾਲ 15 ਫੁੱਟ ਪਾਣੀ ਪੰਜਾਬ ਦੇ ਬਕਵਾ ਜ਼ਿਲ੍ਹਿਆਂ ਦੇ ਵਿੱਚ ਮੈਂ ਤਾਂ ਸਿੱਧਾ ਪਾਣੀ ਬੱਕਰਿਆ ਬਾਈ ਤੁਹਾਨੂੰ ਆ ਦੇਸ਼ ਦਾ ਫਰੀ ਦਾ ਲਾਲਚ ਮੁਫਤ ਦੀ ਬਿਜਲੀ ਕਰਤੀ ਚੱਕੋ ਥੱਲੋ ਮਕਾ ਦੋ ਆ ਪੰਜ ਲੱਖਾਂ ਦੀ ਛੱਡ ਦੋ ਆ ਜਾਂਦਾ ਓ ਤੁਹਾਡਾ ਮੇਰਾ ਆ ਅਮਰ ਤੁਹਾਡਾ ਸਰਬਤ ਆ ਜਾਂਦੀ ਏ ਤੁਹਾਡੀ ਨਿਰੀ ਫੁੱਲੀ ਜ਼ਿੰਦਗੀ ਜਾਂਦੀ ਆ ਦੇਖੋ ਆ ਪਾਣੀ ਜੀ ਪੂਰੀਸ ਕਰੂਗਾ ਫਰੜਾ ਪਾਣੀ ਇਹਦਾ ਨਰਾਕਾ ਹੋਵਾ ਜ਼ਮੀਨ ਨੂੰ ਇਹ ਪਾਣੀ ਦੀ ਗੱਲ ਕਰਦੇ ਆ ਸੀ ਲੰਬੇ ਸਮੇਂ ਤੋਂ ਫਿਰ ਮੈਨੂੰ ਦੁੱਖ ਲੱਗਦਾ ਕਿ ਜੇਕਰ ਤੁਸੀਂ ਜਿਤਾਇਆ ਹੁੰਦਾ ਲੋਕੋ ਆਹ ਗੱਲਾਂ ਮੈਂ ਕਰਨੀਆਂ ਹੀ ਜਾ ਕੇ ਹੁਣ ਮੈਂ ਦੇਖਦਾ ਤੁਹਾਡੇ ਜਿਤਾਏ ਹੋਏ 13 ਤੇ 14ਵਾਂ ਚੰਡੀਗੜ੍ਹ ਵਾਲਾ ਕਿਹੜਾ ਬੰਦਾ ਜਾ ਕੇ ਭਾਈ ਅਮਰਪਾਲ ਸਿੰਘ ਬਾਹਰ ਆ ਗਿਆ ਮੈਨੂੰ ਉਮੀਦ ਆ ਉਹ ਇਹ ਗੱਲ ਕਰੂਗਾ ਪੰਜਾਬ ਕਾਈ ਸਰਦਿਸ ਸਿੰਘ ਜਿਹੜਾ ਉਹ ਗੱਲ ਕਰ ਸਕਦਾ ਬਾਕੀ ਆਪਾਂ ਦੇਖਾਂਗੇ ਜਿਹੜੇ ਦੂਜੇ ਪਾਈਆ 11 12 ਉਹ ਤੁਹਾਡੀ ਗੱਲ ਕਰਦੇ ਤਾਂ ਖਰਾਬ ਹੋਈ ਆ ਸਰਪਤ ਸਾਹਿਬ ਲਾਲੋ ਉਹ ਸਾਡੇ ਨਾ ਮਹਿਰਾ ਬੰਦ ਪਈਆਂ ਸੂਏ ਸੁੱਕੇ ਪਈਆਂ ਥੱਲੋਂ ਲੋਕ ਪਾਣੀ ਖਿੱਚੀ ਜਾਂਦਾ ਝੋਨਾ ਲਾਉਣ ਲੱਗ ਕੇ ਲੋਕ ਚਰਪਾਈ ਮੈਂ ਪਹਿਲੇ ਸ਼ੁਰੂ ਕਰਤਾ ਲੋਕਾਂ ਨੇ ਮੀਂਹ ਪੈਂਦਾ ਨਹੀਂ ਬੁਰਾ ਹਾਲਾ ਹਾਂਕਰ ਮੱਛੀ ਪਈਆ ਗਰਮੀ ਇੰਨੀ ਬਧੀ ਪਈਆ ਆ ਸਾਡਾ ਪਾਣੀ ਆ ਜਾਂਦਾ ਕੋਈ ਬੰਦਾ ਦੱਸ ਦੋ ਕਿਹੜਾ ਬੰਦਾ ਇਸ ਗੱਲ ਦੇ ਉੱਤੇ ਬੋਲ ਰਿਹਾ ਕਿਹੜਾ ਬੰਦਾ ਫਿਕਰਮੰਦਾ ਕਿਹੜਾ ਇੰਨਾ ਪਾਣੀ ਇਹਦਾ ਕੋਈ ਮੁੱਲ ਨਹੀਂ ਕੋਈ ਪੈਸਾ ਨਹੀਂ 47 ਤੋਂ ਲੈ ਕੇ ਪਾਣੀ ਇਹੀ ਜਾਈ ਜਾਂਦਾ ਕਿਹੜਾ ਦੁਨੀਆ ਦਾ ਰੈਟਰ ਕਾਨੂੰਨ ਕਹਿੰਦਾ ਜਿਹੜਾ ਅੰਤਰਰਾਸ਼ਟਰੀ ਕਾਨੂੰਨ ਕਹਿੰਦਾ ਕਿ ਐਹ ਪਾਣੀ ਲੁੱਟ ਹੁੰਦੀ ਹੋਵੇ ਕਿਸੇ ਧਰਤੀ ਦੀ ਪਰ ਨਹੀਂ ਆਪਾਂ ਲੋੜ ਨਹੀਂ ਆਪਾਂ ਅੱਖਾਂ ਵਿੱਚ ਕੋਈ ਗੱਲ ਨਹੀਂ